ਕਿਤੇ ਬਾਈ?
ਲੱਖ ਦਾ ਦੇ ਦਾਂਗੇ ਪੂਰੇ।
ਇੱਕ ਲੱਖ ਦਾ, ਠੀਕ ਹੈ। ਲੈ ਵੀ
ਮੌਕੇ ਤੇ ਬਾਈ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਉਹ ਮਾਨਤਾਨ ਕਰ ਦਾਂਗੇ ਉਹਦਾ ਆਪਾਂ।
ਠੀਕ ਹੈ, ਕਿੰਨਾ ਕੁ ਮਾਨਤਾਨ ਸਹੀ?
ਮਾਨਤਾਨ ਪੰਜ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਪੰਜ ਪੱਚੀ ਜੀ।
ਪੰਜ ਲੱਖ ਪੱਚੀ ਹਜ਼ਾਰ ਰੁਪਇਆ ਮਾਨਤਾਨ ਬਾਈ ਜੀ।
ਮਾਨ ਤਾਣਾ ਪੂਰੇ ਪੰਜ ਦਾ ਦੇ ਦਾਂਗੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਤਾਰ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂਜੀ, ਵਧੀਆ।
ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ ਜੀ?
ਮਾਣੂਕੇ ਗਿੱਲ ਜੀ।
ਇਹ ਵੀ ਮਾਣੂਕੇ ਗਿੱਲ ਤੋਂ ਆਇਆ ਹੋਇਆ ਬਾਈ। ਤੇ ਮੋਬਾਈਲ ਨੰਬਰ ਬਾਈ ਜੀ?
ਛਿਹੱਤਰ ਨੌ ਉਣਹੱਤਰ ਪਚਾਸੀ ਤਿੰਨ ਸਤਾਨਵੇਂ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ ਅੱਜ?
ਚਾਰ ਲਿਆਂਦੇ ਬਾਈ।
ਚਾਰ ਲਿਆਂਦੇ ਗਏ, ਠੀਕ ਹੈ ਬਾਈ ਜੀ। ਇੰਜਨ ਗੇਅਰ ਦੀ ਗਾਰੰਟੀ ਹੈ ਬਾਈ ਜੀ?
ਹਾਂ ਬਾਈ, ਵਾਹ ਕੇ ਲਿਜਾ ਸਕਦੇ।
ਠੀਕ ਹੈ। ਪੰਜਾਬ ਹਰਿਆਣਾ ਨੰਬਰ ਜੀ?
ਪੰਜਾਬ ਨੰਬਰ ਲੈਨੇ ਆਪਾਂ ਬਾਈ।
ਠੀਕ ਹੈ ਜੀ। ਤੇ ਟਰਾਲੀਆਂ ਵੀ ਹੁੰਦੀਆਂ ਨੇ ਬਾਈ ਆਪਣੇ ਕੋਲ?
ਹਾਂ, ਗਿਆਰਾਂ ਛੇ ਟਰਾਲੀਆਂ ਹੁੰਦੀਆਂ, ਜੈਕ ਵਾਲੀਆਂ ਵੀ, ਬਿਨਾਂ ਜੈਕ ਤੋਂ ਵੀ।
ਨਵੀਆਂ ਕਿ ਪੁਰਾਣੀਆਂ ਬਾਈ?
ਪੁਰਾਣੀਆਂ, ਸੈਕਿੰਡ ਹੈਂਡ।
ਪੁਰਾਣੀਆਂ, ਸੈਕਿੰਡ ਹੈਂਡ।
ਹਾਂਜੀ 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 ਹਾਂਜੀ।
ਕਿਸੇ ਵੀ ਤਰ੍ਹਾਂ ਦੀ ਲੈਣੀ ਹੋਵੇ ਨਾ ਪੁਰਾਣੀ ਟਰਾਲੀ, ਬਾਈ ਨਾਲ ਸੰਪਰਕ ਕਰ ਲਓ। ਇਹ ਵੀ ਪਹਿਲਾਂ ਤੁਹਾਨੂੰ ਦਿਖਾਉਣ ਲੱਗੇ ਜੌਂਡੀਅਰ ਤਰਵੰਜਾ ਦਸ, ਕਾਲੇ ਢਿੱਡ ਵਾਲਾ ਨਾ ਬਾਈ ਜੀ। ਤੇ ਸੋਲਾਂ ਦੇ ਟਾਇਰ ਆ ਗਏ। ਟਾਇਰ ਕਿੰਨੇ ਕੁ ਪੈਸੇ ਪਏ ਬਾਈ?
ਨਾਲ ਦੇ ਟਾਇਰ ਆ ਬਾਈ।
ਨਾਲ ਦੇ ਟਾਇਰ ਆ ਗਏ। ਤੇ ਫਰੰਟ ਦਾ ਬਾਈ ਚੇਂਜ ਆ?
ਅੱਧੇ ਟਾਇਰ। ਹਾਂ, ਇਹ ਚੇਂਜ ਹੋਈ।
ਠੀਕ ਹੈ ਜੀ। ਲੈ ਵੀ ਬੈਕ ਟਾਇਰ ਦੇਖੀ ਬਾਈ ਜੀ, ਨਾਲ ਦੇ ਨੇਗੇ ਸੋਲਾਂ ਦੇ ਟਾਇਰਾਂ 'ਚ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਹੈਗੇ ਆ ਚਾਲੀ ਪੈਸੇ ਬਾਈ।
ਠੀਕ ਹੈ ਜੀ। ਲੈ ਵੀ ਚਾਲੀ ਪੰਤਾਲੀ ਪੈਸੇ ਟਾਇਰ ਪਏ ਨੇਗੇ ਨਾਲ ਦੇ। ਐਂਪ ਵਗੈਰਾ ਲੱਗਿਆ, ਕਨੋਪੀ ਛਾਤਰੀ ਲੱਗੀ ਹੋਈ ਆ। ਤੇ ਮਾਡਲ ਬਾਈ ਜੀ?
ਦੋ ਹਜ਼ਾਰ ਦਸ ਮਾਡਲ।
ਦੋ ਹਜ਼ਾਰ ਦਸ ਮਾਡਲ।
ਹਾਂਜੀ।
ਲੈ ਵੀ ਖੁੱਲ੍ਹਵੇਂ ਹਿੱਸੇ ਵਾਲਾ ਕੋਕਾ ਪੀਸ ਟਰੈਕਟਰ ਕਹਿ ਲਈਏ। ਲੈ ਬਾਈ ਜੀ, ਪਾਵਰ ਸਟੀਅਰਿੰਗ ਹੈਗਾ, ਟੌਪ ਮਾਡਲ ਟਰੈਕਟਰ ਆ ਗਿਆ। ਥ੍ਰੀ ਸਪੀਡ ਚ ਆ ਗਿਆ ਨਾ ਬਾਈ ਜੀ ਇਹ?
ਥ੍ਰੀ ਸਪੀਡ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ। ਲੈ ਬਈ ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ। ਇਹ ਵੀ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਚੈੱਕ ਕਰ ਲਓ। ਫਿਰ ਤਾਂ ਬਾਈ ਜੀ ਫਸਟ ਓਨਰ ਹੀ ਹੋਣਾ ਤਕਰੀਬਨ ਮਿਲਣਾ।
ਨਹੀਂ, ਦੂਜੇ ਨਾ ਬਾਈ।
ਠੀਕ ਹੈ ਜੀ, ਦੂਜੇ ਨਾਮ।
ਉਹ ਟਰੈਕਟਰ ਸਾਰਾ ਰੀਜਨਲ ਅਜੇ ਖੁੱਲਿਆ ਨਹੀਂ ਕੋਈ।
ਠੀਕ ਹੈ ਜੀ। ਖੁੱਲਿਆ ਨਹੀਂ ਹੈਗਾ ਜਿੰਨਾ ਵੀ ਹੈਗਾ ਗਾ।
ਹਾਂਜੀ ਹਾਂਜੀ।
ਤੇ ਦਸ ਮਾਡਲ ਆ, ਘੰਟੇ ਕਿੰਨੇ ਕੁ ਚੱਲੇ ਬਾਈ ਜੀ ਇਹ ਦੇਖਿਆ ਤਾਂ ਨਹੀਂ?
ਘੰਟੇ ਦਾ ਪਤਾ ਨਹੀਂ ਬਾਈ ਕਿੰਨੇ ਚੱਲੇ।
ਠੀਕ ਹੈ, ਚੈੱਕ ਨਹੀਂ ਕਰਿਆ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਬਾਕੀ ਆਪਾਂ ਦੇਖ ਲੈਂਦੇ ਆ, ਚੈੱਕ ਕਰ ਲੈਣੇ। ਇਹ ਚੱਲਿਆ ਹੋਇਆ ਬਾਈ ਜੀ ਤਿਹੱਤਰ ਸੌ ਸਤਾਹਠ ਘੰਟੇ, ਤਿਹੱਤਰ ਸੌ ਸਤਾਹਠ ਘੰਟੇ ਚੱਲਿਆ ਹੋਇਆ। ਤੇ ਕੀ ਡਿਮਾਂਡ ਕਰਦੇ ਬਾਈ ਜੀ ਇਹਦੀ?
ਪੰਜ ਪੱਚੀ ਜੀ।
ਪੰਜ ਲੱਖ ਪੱਚੀ ਹਜ਼ਾਰ ਰੁਪਇਆ। ਮਾਨਤਾਨ ਬਾਈ ਜੀ?
ਮਾਨ ਤਾਣਾ ਪੂਰੇ ਪੰਜ ਦਾ ਦੇ ਦਾਂਗੇ ਬਾਈ।
ਲੈ ਵੀ ਪੱਚੀ ਹਜ਼ਾਰ ਰੁਪਏ ਛੂਟ ਪਹਿਲੇ ਟਰੈਕਟਰ ਚੋਂ। ਬਾਈ ਕਹਿੰਦਾ ਪੂਰੇ ਪੰਜ ਲੱਖ ਦਾ ਦੇ ਦਾਂਗੇ, ਦਸ ਮਾਡਲ, ਬੈਕ ਟਾਇਰ ਨਾਲ ਦੇ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ। ਐਂਪ ਵਗੈਰਾ ਲਾਉਂਦੇ ਤਾਂ ਨਹੀਂ ਬਾਈ?
ਆਈਂ ਦੇਵਾਂਗੇ ਬਾਈ।
ਠੀਕ ਹੈ ਜੀ, ਐਂ ਦੇਵਾਂਗੇ ਬਾਈ ਕਹਿੰਦਾ। ਚਲੋ ਬਾਈ ਜੀ, ਤੁਹਾਨੂੰ ਦਿਖਾਉਣੇ ਹੈਗੇ ਅੱਗੇ Swaraj ਅੱਠ ਸੌ ਪਚਵੰਜਾ, ਨਾਭੀ ਕਲਰ ਵਾਲੇ ਤੋਂ ਬਾਅਦ ਵਾਲਾ। ਤੇ ਇਹ ਮਾਡਲ ਬਾਈ ਜੀ?
ਇਹ ਇਕਾਨਵੇਂ।
ਇਕਾਨਵੇਂ ਮਾਡਲ ਆ। ਇੰਜਨ ਗੇਅਰ ਬਾਈ ਜੀ?
ਇੰਜਨ ਗੇਅਰ ਠੀਕ ਆ, ਓਕੇ ਆ ਬਾਈ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਇੱਕ ਪੱਚੀ ਜੀ।
ਇਹ ਵੀ ਇੱਕ ਲੱਖ ਪੱਚੀ ਹਜ਼ਾਰ।
ਪੱਚੀ ਲੱਖ ਦਾ ਦੇ ਦਾਂਗੇ ਪੂਰੇ।
ਮੌਕੇ ਤੇ ਬਾਈ? ਇੱਕ ਲੱਖ ਦਾ, ਠੀਕ ਹੈ। ਲੈ ਵੀ ਮੋਗੇ ਮੰਡੀ ਤੇ ਇੱਕ ਲੱਖ ਰੁਪਏ ਤੋਂ ਟਰੈਕਟਰ ਸ਼ੁਰੂ ਹੋ ਜਾਂਦਾ ਹੈ। ਤੇ ਅਗਲਾ ਬਾਈ ਜੀ ਸੋਨਾਲੀਕਾ।
ਸੋਨਾਲੀਕਾ ਪੰਜਾਹ।
ਲੈ ਬਾਈ ਜੀ, ਸੋਨਾਲੀਕਾ ਅੱਗੇ ਆ ਗਿਆ ਪੰਜਾਹ ਦਾ। ਲੈ ਵੀ ਟਰੈਕਟਰ ਚੈੱਕ ਕਰ ਲਓ, ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਪੂਰਾ ਸਾਫ ਪਿਆ ਹੈਗਾ, ਸਾਰਾ ਓਰੀਜਨਲ ਬਾਈ।
ਸਾਰਾ ਰੀਜਨਲ ਟਰੈਕਟਰ ਬਾਈ। ਹਾਂਜੀ।
ਲੈ ਵੀ ਕੰਡੀਸ਼ਨ ਪੂਰੀ ਸਾਫ ਹੀ ਆ, ਕਹਿ ਲਈਏ ਆਪਾਂ ਸੋਲਾਂ ਸਤਾਰਾਂ ਮਾਡਲ ਵਰਗੀ ਟਰੈਕਟਰ ਦੀ ਕੰਡੀਸ਼ਨ ਪਈ ਆ, ਸਾਦੀ ਕਟਾਈ ਚ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਹੈਗੇ ਸੱਤਰ ਪੈਸੇ ਬਾਈ।
ਠੀਕ ਹੈ ਜੀ, ਬੈਕ ਸੱਤਰ ਪੈਸੇ ਤੇ ਫਰੰਟ ਹੈਗੇ ਅੱਸੀ ਪੈਸੇ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਵੀ, ਪੰਜਾਬ ਨੰਬਰ ਹੈਗਾ। ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਓਕੇ ਬਾਈ, ਵਾਹ ਕੇ ਲਈ ਆ ਸਕਦੇ।
ਠੀਕ ਹੈ ਜੀ। ਲੈ ਵੀ ਬਾਕੀ ਐਂਪ ਪੰਪ ਵਗੈਰਾ ਲੱਗਿਆ ਹੋਇਆ, ਕੰਡੀਸ਼ਨ ਵੀ ਟਰੈਕਟਰ ਦੀ ਪੂਰੀ ਸਾਫ਼ ਹੀ ਆ। ਤੇ ਮਾਡਲ ਹੈਗਾ ਬਾਈ ਜੀ?
ਦਸ।
ਦਸ ਮਾਡਲ ਹੈਗਾ। ਠੀਕ ਹੈ ਜੀ। ਲਓ ਵੀ ਦਸ ਮਾਡਲ ਆ। ਤੇ ਡਿਮਾਂਡ ਬਾਈ ਜੀ ਇਹਦੀ?
ਤਿੰਨ ਚਾਲੀ ਜੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਮੌਕੇ ਤੇ।
ਮੌਕੇ ਤੇ ਪੰਦਰਾਂ ਦਾ ਦੇ ਦਾਂਗੇ ਬਾਈ।
ਠੀਕ ਹੈ, ਤਿੰਨ ਲੱਖ ਪੰਦਰਾਂ ਹਜ਼ਾਰ ਦਾ। ਇਹ ਚੋਂ ਵੀ ਬਾਈ ਜੀ ਪੱਚੀ ਹਜ਼ਾਰ ਦੀ ਛੂਟ ਹੋਊਗੀ ਤੇ ਤਕਰੀਬਨ ਪੱਚੀ ਪੱਚੀ ਹਜ਼ਾਰ ਰੁਪਏ ਦੀ ਬਾਈ ਛੂਟ ਕਰਿੰਦਾ। ਤੇ ਅੱਗੇ ਹੈਗਾ ਇਹ ਪੁਰਾਣੀ ਸ਼ੋਅ ਵਾਲਾ ਬਾਈ, ਪੰਜਾਹ ਦਾ ਸੋਨਾਲੀਕਾ। ਤੇ ਇਹ ਕਿੰਨੇ ਮਾਡਲ ਹੈ ਬਾਈ ਜੀ?
ਇਹ ਦੋ ਹਜ਼ਾਰ ਇੱਕ ਮਾਡਲ ਜੀ।
ਠੀਕ ਹੈ ਜੀ। ਤੇ ਮਗਰਾਟ ਬਾਈ ਜੀ?
ਮਗਰਾੜ ਲੱਗੇ ਇਕੱਲੇ, ਬਾਕੀ ਟਰੈਕਟਰ ਸਾਰਾ ਰੀਨ ਵਾਲਾ ਬਾਈ।
ਠੀਕ ਹੈ ਜੀ।
ਵਾਹ ਕੇ ਲਿਜਾ ਸਕਦਾ ਤਸੱਲੀ ਨਾਲ ਇਹ।
ਠੀਕ ਹੈ, ਲੈ ਵੀ ਬਾਹ ਕੇ ਲਿਜਾ ਸਕਦੇ ਹੋਗੇ ਤਸੱਲੀ ਨਾਲ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈਗਾ। ਤੇ ਇਹ ਹੈਗਾ ਬਾਈ ਜੀ ਸਭ ਤੋਂ ਪੁਰਾਣਾ ਮਾਡਲ ਤੇ ਸਾਈਡ ਗੇਅਰ ਤੋਂ ਪਹਿਲਾਂ ਵਾਲਾ ਸੈਂਟਰ ਗੇਅਰ।
ਸਾਰਾ ਸੁੱਕਾ ਟਰੈਕਟਰ ਆ।
ਠੀਕ ਹੈ ਜੀ, ਸੁੱਕਾ ਟਰੈਕਟਰ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਸੱਠ ਪੈਸੇ ਬਾਈ।
ਠੀਕ ਹੈ ਜੀ। ਤੇ ਫਰੰਟ ਬਾਈ ਜੀ?
ਫਰੰਟ ਵੀ ਸੱਠ।
ਠੀਕ ਹੈ ਜੀ। ਤੇ ਸਾਦੀ ਕਟਾਈ ਆ, ਇੰਜਨ ਗੇਅਰ ਬਾਈ ਕਹਿੰਦਾ ਓਕੇ ਹੈਗਾ, ਸੁੱਕਾ ਟਰੈਕਟਰ ਆ ਪੂਰਾ, ਪੰਜਾਬ ਨੰਬਰ ਹੈਗਾ ਤੇ ਰੰਗ ਪੇਂਟ ਦਾ ਓਰੀਜਨਲ ਜਿੰਨਾ ਵੀ ਹੈਗਾ। ਤੇ ਇੱਕ ਮਾਡਲ ਹੈਗਾ। ਤੇ ਕੀ ਡਿਮਾਂਡ ਆ ਬਾਈ ਇਹਦੀ?
ਦੋ ਪੈਂਹਠ ਜੀ।
ਦੋ ਲੱਖ ਪੈਂਹਠ ਹਜ਼ਾਰ ਮੌਕੇ ਤੇ ਬਾਈ ਜੀ?
ਪੈਂਹਠ ਹਜ਼ਾਰ। ਮੌਕੇ ਤੇ ਬਾਈ ਇਹ ਦੇ ਦਾਂਗੇ ਆਪਾਂ ਢਾਈ ਦਾ।
ਢਾਈ ਦਾ। ਤਾਂ ਵੀ ਜੀ ਬਾਕੀ ਸਕਰੀਨ ਉੱਪਰ ਨੰਬਰ ਬਾਈ ਹੈਗਾ ਗਾ, ਕਰ ਲਿਓ ਸੰਪਰਕ। ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਬਾਈ, ਧੰਨਵਾਦ।
ਅੱਗੇ ਕਰਦੇ ਬਾਈ ਪ੍ਰਭ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਪ੍ਰਭ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ?
ਹਾਂਜੀ ਬਾਈ, ਬਹੁਤ ਵਧੀਆ।
ਤੇ ਲੈ ਬਾਈ ਜੀ, ਇਹ ਬਾਈ ਨਾ ਆਪਣਾ ਪੂਰਾ ਵੱਡਾ ਕਹਿ ਲਈਏ ਫੈਨ ਹੈਗਾ। ਠੀਕ ਹੈ ਬਾਈ। ਤੇ ਪਹਿਲਾਂ ਨਹੀਂ ਆਇਆ ਉਤਰ ਕੇ ਵੀ ਬਾਈ ਫਿਰਦਾ?
ਨਹੀਂ, ਪਹਿਲਾਂ ਤੁਸੀਂ ਵੀਡੀਓ ਬਣਾਈ ਜਾਂਦੇ ਸੀ, ਮੈਂ ਤਾਂ ਨਹੀਂ ਆਇਆ ਥੋੜਾ ਉਤਰ ਕੇ।
ਠੀਕ ਹੈ। ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਉਹ ਤੇ ਦੋ ਟਰੈਕਟਰ ਆ ਬਾਈ ਆਪਣੇ ਕੋਲ ਇਸ ਟਾਈਮ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ?
ਬਾਹਠ ਅੱਠ ਸੌ ਅਠੱਤੀ ਅਠਤਾਲੀ ਛੇ ਸੌ।
ਇੱਕ ਵਾਰੀ ਹੋਰ ਬੋਲ।
ਬਾਹਠ ਅੱਠ ਸੌ ਅਠੱਤੀ ਅਠਤਾਲੀ ਛੇ ਸੌ।
ਠੀਕ ਹੈ ਜੀ। ਤੇ ਲਓ ਬਾਈ ਜੀ, ਆਪਾਂ ਪਹਿਲਾਂ Swaraj ਅੱਠ ਸੌ ਪਚਵੰਜਾ ਬਾਰੇ ਗੱਲਬਾਤ ਕਰ ਦਿਆਂਗੇ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਅਠਾਰਾਂ ਮਾਡਲ ਆ ਵੀਰੇ।
ਠੀਕ ਹੈ ਜੀ। ਲੈ ਵੀ ਅਠਾਰਾਂ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ ਨਾ ਬਾਈ?
ਤਿੰਨ ਸਪੀਡ ਹੋਇਆ, ਤਿੰਨ ਸਪੀਡ ਹੋਇਆ ਹੋਇਆ।
ਠੀਕ ਹੈ, ਤਿੰਨ ਸਪੀਡ ਹੋਇਆ ਹੋਇਆ ਹੈਗਾ। ਲੈ ਵੀ ਤਿੰਨ ਸਪੀਡ ਵਾਲਾ ਗੇਅਰ ਦੇਖ ਸਕਦੇ ਹੋਗੇ ਤੁਸੀਂ, ਲੱਗਿਆ ਹੋਇਆ ਹੈਗਾ। ਤੇ ਫੋਰ ਸਟਾਰ ਆ ਗਿਆ ਨਾ ਬਾਈ ਜੀ?
ਹਾਂਜੀ ਬਾਈ।
ਤੇ ਸੈਂਟਰ ਗੇਅਰ ਹੋ ਗਿਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਟਾਇਰ ਬਾਈ ਜੀ ਦੇ ਕਿੰਨੇ ਕੁ ਪੈਸੇ ਬਾਈ?
ਟਾਇਰ ਬਾਈ ਨੱਬੇ ਪਚਾਨਵੇਂ ਪੈਸੇ ਚਾਰੇ ਟਾਇਰ ਇਹਦੇ।
ਠੀਕ ਆ ਜੀ। ਤੇ ਮਾਡਲ ਹੈਗਾ ਬਾਈ ਜੀ?
ਅਠਾਰਾਂ।
ਅਠਾਰਾਂ, ਦੇਗੀ ਚੁੱਲ੍ਹੇ ਵਾਲਾ ਹੈਗਾ ਨਾ ਬਾਈ? ਇਹ ਲਾਸਟ ਵਾਲਾ ਮਾਡਲ ਆ ਬਾਈ ਜੀ ਅਠਾਰਾਂ ਦੇ। ਜਿਹੜੇ ਸਟਾਰਟਿੰਗ 'ਚ ਬਾਈ ਜੀ ਉਹਨਾਂ ਦੇ ਦੇਗੀ ਚੁੱਲ੍ਹਾ ਨਹੀਂ ਹੈ ਸੀ, ਇਹ ਲਾਸਟ ਵਾਲਾ ਮਾਡਲ ਆ ਗਿਆ। ਪਾਵਰ ਸਟੀਅਰਿੰਗ ਹੈ, ਫਰੰਟ ਟਾਇਰ ਵੀ ਹੈਗੇ ਨੱਬੇ ਪੈਸੇ ਨਾ ਬਾਈ?
ਹਾਂਜੀ ਬਾਈ।
ਠੀਕ ਆ ਜੀ। ਤੇ ਅਠਾਰਾਂ ਮਾਡਲ ਆ। ਤੇ ਰੰਗ ਪੇਂਟ ਬਾਈ?
ਰੰਗ ਪੇਂਟ ਸਾਰਾ ਵੀਰੇ ਓਰੀਜਨਲ ਆ ਇਹਦਾ।
ਠੀਕ ਹੈ, ਜਿੰਨਾ ਵੀ ਹੈਗਾ ਗਾ।
ਹਾਂਜੀ।
ਠੀਕ ਹੈ। ਲੈ ਵੀ ਮਗਰਾਟਾ ਵਗੈਰਾ ਦੀ ਕੰਡੀਸ਼ਨ ਵੀ ਦਿਖਾ ਦਿੰਦੇ ਤੁਹਾਨੂੰ।
ਚੰਗੀ ਤਰ੍ਹਾਂ ਵੀਰੇ ਝਾਤ ਮਰਾ ਦੇ।
ਠੀਕ ਹੈ ਜੀ। ਪੰਜਾਬ ਨੰਬਰ ਕਿ ਬਈ ਹਰਿਆਣਾ?
ਪੰਜਾਬ ਨੰਬਰ ਆ ਵੀਰੇ ਇਹ, ਜਗਰਾਉਂ ਦਾ ਨੰਬਰ ਆ।
ਠੀਕ ਹੈ ਜੀ। ਤੇ ਠੀਕ ਹੈ, ਜਗਰਾਉਂ ਦਾ ਫਸਟ ਜਾਂ ਸੈਕੰਡ ਓਨਰ ਬਈ?
ਫਸਟ ਓਨਰ ਬਾਈ ਇਹ।
ਲੈ ਵੀ ਜੀ, ਫਸਟ ਓਨਰ ਆ, ਕੰਡੀਸ਼ਨ ਪੂਰੀ ਸਾਫ ਹੀ ਆ ਟਰੈਕਟਰ ਦੀ, ਇੰਜਨ ਗੇਅਰ ਦਾ ਵਧੀਆ ਗਿਆ ਬਈ। ਤੇ ਡਿਮਾਂਡ ਬਾਈ ਜੀ ਦੀ?
ਪੰਜ ਲੱਖ ਪਚਾਨਵੇਂ ਹਜ਼ਾਰ।
ਠੀਕ ਹੈ, ਮੌਕੇ ਤੇ ਬਈ?
ਮੌਕੇ ਤੇ ਬਾਈ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਉਹ ਮਾਨਤਾਨ ਕਰ ਦਾਂਗੇ ਉਹਦਾ ਆਪਾਂ।
ਠੀਕ ਹੈ, ਕਿੰਨਾ ਕੁ ਮਾਨਤਾਨ ਬਈ?
ਮਾਨਤਾਨ ਪੰਜ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਲੈ ਬਈ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਬਾਕੀ ਸਕਰੀਨ ਉੱਪਰ ਨੰਬਰ ਬਾਈ ਦਾ ਪ੍ਰਭ ਦਾ ਚੱਲੀ ਜਾਂਦਾ ਗਾ, ਸੰਪਰਕ ਕਰ ਲਿਓ। ਤੇ ਅੱਗੇ ਦਿਖਾਉਣਾ ਤੁਹਾਨੂੰ ਫਾਰਮ ਟਰੈਕ।
ਇਹ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਸੱਤ ਵੀਰੇ ਇਹਦਾ।
ਠੀਕ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈਗਾ। ਕੰਡੀਸ਼ਨ ਚੈੱਕ ਕਰ ਸਕਦੇ, ਫਰੰਟ ਟਾਇਰ ਤਾਂ ਨਵੇਂ ਆਣਾ ਬਾਈ ਜੀ?
ਹਾਂਜੀ ਵੀਰੇ।
ਲੈ ਵੀ ਬਾਕੀ ਦੇਖ ਸਕਦੇ ਹੋ, ਫਰੰਟ ਟਾਇਰ ਜਮਾ ਨਵੇਂ ਨੇਗੇ। ਤੇ ਬੈਕ ਟਾਇਰ ਬਾਈ ਜੀ?
ਬੈਕ ਟਾਇਰ ਹੈਗੇ ਵੀਰੇ ਸੱਤਰ ਪਝੱਤਰ ਪੈਸੇ ਇਹਦੇ।
ਠੀਕ ਹੈ ਜੀ, ਲਓ ਵੀ ਸੱਤਰ ਪਚੱਤਰ ਪੈਸੇ ਤੋਂ ਵੱਧ ਹੀ ਪਿਆ ਗਏ, ਅੱਸੀ ਪਚਾਸੀ ਪੈਸੇ ਟਾਇਰ ਪੈਣਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਗਰਾਟ ਬਾਈ ਜੀ?
ਮਗਰਾੜ ਵੀਰੇ ਨਵੇਂ ਲੱਗੇ ਆ।
ਲੱਗੇ ਹੋਏ ਹੈਗੇ ਨਾ?
ਹਾਂਜੀ, ਬਾਕੀ ਟਰੈਕਟਰ ਸਾਰਾ ਰੀਨਲ ਆ।
ਠੀਕ ਹੈ ਜੀ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਪੂਰਾ ਓਕੇ ਆ।
ਠੀਕ ਆ, ਇਹ ਵੀ ਇੰਜਨ ਗੇਅਰ ਦਾ ਓਕੇ ਹੈਗਾ। ਬਾਈ ਕਹਿੰਦਾ ਜਿਹੜੇ ਮਗਰਾਟ ਹੈਗੇ ਉਹ ਲੱਗੇ ਹੋਏ ਆ, ਕਿਉਂਕਿ ਬਾਈ ਜੀ ਬਾਈ ਤੋਂ ਪੁੱਛਿਆ ਜੀ ਮੈਂ ਤਾਂ ਕਰਕੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ ਤੋਂ ਪਤਾ ਲੱਗਦਾ ਹੈਗਾ ਸਾਰਾ। ਬਾਕੀ ਓਰੀਜਨਲ ਆ ਜਿੰਨਾ ਵੀ ਹੈਗਾ, ਸੈਂਟਰ ਗੇਅਰ ਆ ਨਾ ਬਾਈ?
ਹਾਂਜੀ ਬਾਈ।
ਠੀਕ ਹੈ ਜੀ। ਤੇ ਮੋਗੇ ਦਾ ਨੰਬਰ ਹੈਗਾ ਪੀ ਬੀ ਉਨੱਤੀ ਤੇ ਸੱਤ ਮਾਡਲ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਦੋ ਲੱਖ ਪਝੱਤਰ ਹਜ਼ਾਰ ਵੀਰੇ।
ਠੀਕ ਹੈ ਜੀ, ਦੋ ਲੱਖ ਪਚੱਤਰ ਹਜ਼ਾਰ। ਤੇ ਮੌਕੇ ਤੇ ਬਾਈ?
ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ ਜੀ, ਬਾਕੀ ਸਕਰੀਨ ਉੱਪਰ ਨੰਬਰ ਬਾਈ ਪ੍ਰਭ ਦਾ ਚੱਲੀ ਜਾਂਦਾ। ਠੀਕ ਹੈ ਬਾਈ ਪ੍ਰਭ।
ਧੰਨਵਾਦ ਵੀਰੇ।